ਦਿੱਲੀ ਦੀ ਸਿਆਸਤ ਤੇ ਕਾਬਜ਼ ਹੋਈ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਅਤੇ ਆਗੂਆਂ ਦੇ ਵੱਲੋਂ ਆਪਣੀ ਪਾਰਟੀ ਦੀ ਹੋਈ ਜਿੱਤ ਦੇ ਚਲਦੇ ਪੂਰੇ ਹੀ ਦੇਸ਼ ਦੇ ਵਿੱਚ ਭੰਗੜੇ ਪਾਏ ਜਾ ਰਹੇ ਹਨ ਅਤੇ ਲੱਡੂ ਵੰਡੇ ਜਾ ਰਹੇ ਨੇ। ਇਸੇ ਲੜੀ ਦੇ ਤਹਿਤ ਹੀ ਭਾਰਤੀ ਜਨਤਾ ਪਾਰਟੀ ਦੇ ਆਗੂ ਅਤੇ ਵਰਕਰ ਜੀਰਾ ਦੇ ਸ਼ੇਰਾਵਾਲਾ ਚੌਕ ਦੇ ਵਿਖੇ ਇਕੱਠੇ ਹੋਏ ਅਤੇ ਜਿੱਥੇ ਕਿ ਅਵਤਾਰ ਸਿੰਘ ਜੀਰਾ ਦੀ ਅਗਵਾਈ ਦੇ ਵਿੱਚ ਲੱਡੂ ਵੰਡੇ ਗਏ।
India News Punjab ਦੇਖ ਰਹੇ ਹੋ, ਮੈਂ ਸਤੀਸ਼ ਵਿੱਚ। ਇਸ ਟਾਈਮ ਖੜੇ ਹਾਂ ਜੀਰਾ ਦੇ ਸ਼ੇਰਾਂਵਾਲਾ ਚੌਂਕ ਵਿਖੇ। ਅਹ ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਦਿੱਲੀ ਦੇ ਵਿੱਚ ਸਤਾਈ ਸਾਲਾਂ ਦੇ ਬਾਅਦ ਭਾਰਤੀ ਜਨਤਾ ਪਾਰਟੀ ਨੂੰ ਸੱਤਾ ਹਾਸਲ ਹੋਈ ਹੈ, ਤਾਂ ਉਸ ਗੱਲ ਦੀ ਖੁਸ਼ੀ ਮਨਾਉਂਦੇ ਹੋਏ ਜੀਰਾ ਦੇ ਸ਼ੇਰਾਂਵਾਲਾ ਚੌਂਕ ਵਿਖੇ ਇਹ ਭਾਰਤੀ ਜਨਤਾ ਪਾਰਟੀ ਦੇ ਵਰਕਰ ਅਤੇ ਆਗੂ ਮੌਜੂਦ ਨੇ। ਇਹਨਾਂ ਵੱਲੋਂ ਜਸ਼ਨ ਮਨਾਇਆ ਜਾਂਦਾ ਹੈ। ਜਸ਼ਨ ਦੇ ਚੱਲਦਿਆਂ ਲੱਡੂ ਵੰਡੇ ਜਾ ਰਹੇ ਨੇ ਔਰ ਸਾਡੇ ਨਾਲ ਅਵਤਾਰ ਸਿੰਘ ਜੀਰਾ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਜਿਹੜੀ ਜਿੱਤ ਪ੍ਰਾਪਤ ਹੋਈ ਹੈ, ਇਹਨੂੰ ਲੈ ਕੇ ਜਿਹੜੇ ਵਰਕਰ ਨੇ, ਜਿਹੜੇ ਆਗੂ ਨੇ, ਕੀ ਮਹਿਸੂਸ ਕਰ ਰਹੇ ਨੇ। ਸਰ, ਸਭ ਤੋਂ ਪਹਿਲਾਂ ਤਾਂ ਇੰਡੀਆ ਨਿਊਜ਼ ਤੇ ਤੁਹਾਡਾ ਸਵਾਗਤ ਹੈ।
ਸਭ ਤੋਂ ਵੱਡੀ ਗੱਲ ਇਹ ਹੈ ਜੀ, ਅਸੀਂ ਧੰਨਵਾਦ ਕਰਦੇ ਹਾਂ ਦਿੱਲੀ ਦੀ ਸੰਗਤ ਦਾ। ਇਹ ਗੱਲ ਹੀ ਝੂਠੀ ਸੀ, ਇਸ ਕਰਕੇ ਬਹੁਤ ਵਧਾਈ ਦੇ ਪਾਤਰ ਆ ਸਾਰੀ। ਬਹੁਤ ਸਹੀ ਸੋਚ ਸੀ, ਲੋਕਾਂ ਨੇ ਸਹੀ ਫੈਸਲਾ ਲਿਆ।
ਸਤਾਈ ਸਾਲਾਂ ਦੇ ਬਾਅਦ ਜਿਹੜੀ ਹੈ ਦਿੱਲੀ ਦੇ ਵਿੱਚ ਸੱਤਾ ਹੱਥ ਆਈ ਹੈ, ਇਸ ਚੀਜ਼ ਦਾ ਪੰਜਾਬ ਦੇ ਵਿੱਚ ਕਿਹੋ ਜਿਹਾ ਅਸਰ ਹੋਏਗਾ?
ਦੇਖੋ ਜੀ, ਅਸੀਂ ਤਾਂ ਬਹੁਤ ਚਿਰ ਦੇ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਬਾਰ ਕਿਰਪਾ ਹੋਊ, ਜਿਹੜੇ ਪੰਜਾਬ ਦੇ ਮਸਲੇ, ਚਾਹੇ ਕਿਸਾਨੀ ਦਾ ਮਸਲਾ ਹੈ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਹੈ, ਮਹਾਰਾਜ ਕਿਰਪਾ ਕਰੇ, ਤਕੜੇ ਹੋ ਕੇ ਉਹ ਵੀ ਹੱਲ ਹੋਊਗਾ। ਆਉਣ ਵਾਲੀ ਜੀ ਸਰਕਾਰ ਆ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਹਰ ਤਰ੍ਹਾਂ ਦੇ ਜਿਹੜੇ ਮਸਲੇ ਆ ਉਹ ਹੱਲ ਹੋਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ, ਇਹ ਕਹਿਣਾ ਹੈ ਅਵਤਾਰ ਸਿੰਘ ਜੀਰਾ ਦਾ। ਸੋ ਤੁਸੀਂ ਦੇਖ ਰਹੇ ਹੋ India News Punjab, camera person ਦੇ ਨਾਲ ਮੈਂ ਸਤੀਸ਼ ਵਿੱਚ, India News Punjab.